ਵੀ ਦੋਸਤੋ, ਕੀ ਹਾਲ ਨੇ? ਉਮੀਦ ਹੈ ਸਾਰੇ ਵਧੀਆ ਹੋਣਗੇ। ਦੋਸਤੋ, ਪੰਜ ਛੇ ਦਿਨ ਪਹਿਲਾਂ ਨਾ ਆਪਾਂ ਵੀਡੀਓ ਪਾਈ ਸੀ ਤਵੀਆਂ ਤੇ ਇਹਨਾਂ ਤੇ। ਉਹ ਵੀਡੀਓ ਆਪਾਂ ਕਿਸੇ ਨੂੰ ਲਾ ਕੇ ਨਹੀਂ ਪਾਈ ਸੀ ਤੇ ਆਪਾਂ ਕੋਈ ਵਿੱਚੋਂ ਕਮੈਂਟ ਕਰੀ ਜਾਂਦੇ ਸੀ ਮੇਰੇ ਵੀਰ ਭਰਾ ਵੀ ਜਲੂਸ ਕੱਢਦਾ, ਫਲਾਨਾ ਕਰਦਾ। ਜਸਟ ਵੀਡੀਓ ਐਂ ਪਾਈ ਸੀ ਵੀ ਇਹ ਝੂਠ ਬੋਲ ਕੇ ਸੰਦ ਨਹੀਂ ਲਿਜਾਣਾ ਚਾਹੀਦਾ। ਪਹਿਲਾਂ ਤਾਂ ਆਪਾਂ ਆਪਣੇ ਤਵੀਆਂ ਦੀ ਗੱਲ ਕਰਦੇ ਹਾਂ ਨਾ। ਤਵੀਆਂ ਇਹ ਦੋ ਹਜ਼ਾਰ ਅਠਾਰਾਂ ਮਾਡਲ ਨੇ, ਸਾਡੀਆਂ ਦੋ ਘਰਾਂ ਦੀਆਂ ਸਾਂਝੀਆਂ ਨੇ। ਜਿਹਦਾ ਸਾਂਝੇ ਨੇ ਉਹਦੇ ਕੋਲ ਅੱਠ ਕਿੱਲੇ ਵਾਹਣ ਦੇ ਆ, ਆਪਣੇ ਕੋਲੇ ਪੰਜ ਸਾਢੇ ਪੰਜ ਕਿੱਲੇ ਵਾਹਣ ਦੇ ਆ। ਤੇ ਕਿੱਲਾ ਕੁ ਆਪਾਂ ਠੇਕੇ ਤੇ ਲੈਣੇ ਹੁੰਦੇ ਆ, ਮੰਨ ਲਓ ਛੇ ਸੱਤ ਅੱਠ ਹੀ ਮੰਨ ਲਓ, ਅੱਠ ਅੱਠ ਕਿੱਲੇ ਦੀ ਆਪਾਂ ਖੇਤੀ ਦੋਨੇ ਘਰ ਕਰਦੇ ਆ। ਚਲ ਠੇਕੇ ਤੇ ਉਹ ਬੰਦਾ ਵੀ ਲੈ ਲੈਂਦਾ। ਤੇ ਬਾਕੀ ਤਵੇ ਆ ਦੇਖ ਲਓ, ਵਿੱਚ ਕਹਿੰਦੇ ਤਵੀਆਂ ਤਾਂ ਬਾਈ ਤੇਰੀਆਂ ਲੱਗਦੀਆਂ ਨੇ, ਐ ਨਹੀਂ ਵਾਹ ਨਹੀਂ ਹਨਾ। ਤਵੇ ਹਜੇ ਘਾਸੀ ਪਈਆਂ ਨੇ ਤਵੀਆਂ ਇਹ। ਤੇ ਜੇ ਗੱਲ ਕਰੀਏ ਮੰਗਵੇਂ ਸੰਦ ਦੀ ਹਨਾ, ਵੀ ਘੱਟੋ ਘੱਟ ਦੋ ਚਾਰ ਬੰਦੇ ਉਹਦੇ ਮਲਾਜੇ ਵਾਲੇ ਆ, ਉਹ ਲਿਆਂਦੇ ਆ, ਤੇ ਪੰਜ ਚਾਰ ਬੰਦੇ ਆਪਣੇ ਮਲਾਜੇ ਵਾਲੇ ਆ ਜਿਹਨੂੰ ਆਪਾਂ ਤਵੀਆਂ ਦਿੰਨੇ ਆ। ਤੇ ਨਾਮ ਵਾਲਾ ਦਾ ਸੌ ਕਿੱਲਾ ਇਹ ਆਏ ਸਾਲ ਸੀਜ਼ਨ ਚ ਵਾਹਣ ਦਾ ਵਾਹੁੰਦੀਆਂ ਨੇ। ਦੋ ਹਜ਼ਾਰ ਅਠਾਰਾਂ ਚ ਦੀਵਾਲੀ ਵਾਲੇ ਦਿਨ ਆਪਾਂ ਲਿਆਂਦੀਆਂ ਸੀ ਤੇ ਅਠਵੰਜਾ ਹਜ਼ਾਰ ਦੀਆਂ ਉਦੋਂ ਆਪਾਂ ਲੈ ਕੇ ਆਂਦੀਆਂ ਸੀ। ਵਿੱਚ ਕਰੀ ਜਾਂਦਾ ਦਸ ਵੀਹ ਹਜ਼ਾਰ ਦੀਆਂ ਤਵੀਆਂ ਨੇ। ਤੇ ਹੁਣ ਜੇ ਇਹਨਾਂ ਦਾ ਰੇਟ ਪੁੱਛਣਾ ਹੋਵੇ, ਪਚੱਤਰ ਅੱਸੀ ਹਜ਼ਾਰ ਰੁਪਏ ਦੀਆਂ ਸੋਲਾਂ ਤਵੀਆਂ ਹੁਣ ਅੱਜ ਦੇ ਸੀਜ਼ਨ 'ਚ ਜਾਂ ਅੱਜ ਦੇ ਰੇਟ ਦੇ ਮੁਤਾਬਕ, ਲੋਹੇ ਮੁਤਾਬਕ ਬਣਦੀਆਂ ਨੇ। ਤੇ ਕਬਾੜ 'ਚ ਮੇਰੇ ਹਿਸਾਬ ਨਾਲ ਪੰਜਾਹ ਹਜ਼ਾਰ ਦੀਆਂ ਆਪਾਂ ਨੂੰ ਜੇ ਦੇਣੀਆਂ ਹੋਣ ਤਾਂ ਕਦੋਂ ਮਰਜ਼ੀ ਦੇ ਦਈਏ, ਤਵੀਆਂ ਖੜੀਆਂ ਨਹੀਂ ਰਹਿੰਦੀਆਂ। ਠੀਕ ਆ, ਗੱਲ ਕਰਦੇ ਆਪਾਂ ਸੰਦਾਂ ਦੀ। ਯਾਰ ਸੰਦ ਹੋ ਗਏ ਬਈ ਯਾਰ ਸਾਰੇ ਮਹਿੰਗੇ, ਆਪਾਂ ਇਹ ਨਹੀਂ ਕਹਿੰਦੇ ਵੀ ਮੰਗੇ ਬਿਨਾਂ ਸਰਦਾ ਨਹੀਂ, ਪਰ ਜਦੋਂ ਆਪਾਂ ਖੇਤੀ ਕਰਨੀ ਆ, ਖੇਤੀ ਆਪਣਾ ਮੇਨ ਧੰਦਾ ਹੈਗਾ ਹਨਾ, ਆਪਾਂ ਨੂੰ ਸੰਦ ਬਣਾਉਣੇ ਚਾਹੀਦੇ ਆ। ਗੱਲ ਕਰਦੇ ਦੋਸਤੋ, ਸੰਦ ਬਣਾਉਣਾ ਚਾਹੀਦਾ ਨਾ, ਵੀ ਇੱਕ ਅੱਧਾ ਸੰਦ ਬਿਨਾਂ ਸਰ ਜਾਂਦਾ। ਸੰਦ ਯਾਰ ਬੰਦੇ ਕੋਲ ਹੋਣੇ ਚਾਹੀਦੇ ਕਿਉਂਕਿ ਸੰਦ ਮਹਿੰਗੇ ਨੇ। ਟਰੈਕਟਰ ਹਜੇ ਢਾਈ ਤਿੰਨ ਲੱਖ ਦਾ ਵਧੀਆ ਮਿਲ ਜਾਂਦਾ। ਸੰਦ ਮੰਨ ਲਓ ਟਰਾਲੀ ਲਾ ਲਓ ਡੇਢ ਲੱਖ ਦੀ, ਤਵੀਆਂ ਲਾ ਲਓ ਸੱਤਰ ਅੱਸੀ ਹਜ਼ਾਰ ਦੀਆਂ, ਰੋਟਾਵੇਟਰ ਲਾ ਲਓ ਹਨਾ, ਹਾਲ ਸੁਹਾਗਾ, ਕਿੰਨੇ ਜ਼ਿਮੀਂਦਾਰੇ ਵਾਲੇ ਸੰਦ ਨੇ ਹਨਾ, ਵੀ ਹੌਲੀ ਹੌਲੀ ਬਣਦੇ ਹੁੰਦੇ ਆ ਇਹ। ਮੈਨੂੰ ਸੱਤ ਅੱਠ ਸਾਲ ਹੋ ਗਏ ਖੇਤੀ ਕਰਦੇ ਨੂੰ, ਮੇਰੇ ਕੋਲੇ ਹੁਣ ਇਕੱਲਾ ਵੱਟਾਂ ਵਾਲਾ ਜਿੰਦਰਾ ਨਹੀਂ ਹੈਗਾ। ਹੌਲੀ ਹੌਲੀ ਸਾਰੇ ਫਸਲ ਦੀ ਆਮਦਨ ਨਾਲ ਜਾਂ ਜੋ ਵੀ ਆਪਣੇ ਕੋਲੇ ਹੁੰਦਾ ਹਨਾ, ਹੌਲੀ ਹੌਲੀ ਸਾਰੇ ਸੰਦ ਆਪਦੇ। ਇੱਕ ਸੰਦ ਮੇਰੇ ਕੋਲ ਸਾਂਝਾ, ਬਾਕੀ ਹਾਲ ਕੋਈ ਪੁਰਾਣੇ ਲੈ ਲਏ ਜਾਂ ਕੋਈ ਹਨਾ ਸੁਹਾਗਾ ਨਵਾਂ ਬਣਾ ਲਿਆ ਸੀ ਐਂ ਆਪਦੇ ਸੰਦ। ਕਦੇ ਟਰੈਕਟਰ 'ਚ ਪੈਸੇ ਵੀ ਪਾ ਲੈਂਦਾ ਜ਼ਿਮੀਂਦਾਰ ਹੌਲੀ ਇੰਨਾ। ਹੁਣ ਰੋਟਾਵੇਟਰ ਲੈਣ ਦੀ ਸਕੀਮ ਸੀ ਐਤਕੀ, ਤਾਂ ਮੈਂ ਉਹ ਬੰਦੇ ਨੂੰ ਜਿਹੜੀ ਦੀ ਆਪਾਂ ਵੀਡੀਓ ਪਾਈ ਸੀ ਨਾ, ਆਖਿਆ ਮੈਂ ਆਪਾਂ ਰੋਟਾਵੇਟਰ ਸਾਂਝਾ ਲੈ ਲੈਂਦੇ ਹਾਂ, ਪੰਜਾਹ ਪੰਜਾਹ ਹਜ਼ਾਰ ਰੁਪਈਆ ਆਊਗਾ। ਮੈਂ ਕਿਹਾ ਤੁਹਾਨੂੰ ਮੈਂ ਦੱਸਿਆ ਮੈਂ ਪੰਜ ਸਾਢੇ ਪੰਜ ਛੇ ਕਿੱਲਿਆਂ ਦੀ ਖੇਤੀ ਕਰਦਾ, ਉਹਦੇ ਕੋਲੇ ਘਰੂ ਅੱਠ ਕਿੱਲੇ, ਅੱਠ ਕਿੱਲੇ ਦੀ ਵਿੱਚ ਕਹੀ ਜਾਂਦੇ ਵੀ ਗਰੀਬ ਨੂੰ ਤਵੀਆਂ ਲੈ ਗਿਆ ਬਈ। ਜੇ ਜ਼ਮੀਨ ਮੁਤਾਬਕ ਚੱਲੀਏ ਤਾਂ ਉਹ ਮੇਰੇ ਨਾਲੋਂ ਅਮੀਰ ਆ ਹਨਾ। ਪਰ ਜੇ ਆਪਾਂ ਦਿਲ ਦੀ ਗੱਲ ਕਰੀਏ ਜਾਂ ਆਪਾਂ ਐਂ ਗੱਲ ਕਰਦੇ ਹਾਂ ਵੀ ਯਾਰ ਸੰਦ ਲੈਣੇ ਚਾਹੀਦੇ ਆ, ਚੱਲ ਕਿਸੇ ਬੰਦੇ ਦਾ ਨੇਚਰ ਹੁੰਦਾ, ਆਪਾਂ ਐਂ ਨਹੀਂ ਕਹਿੰਦੇ ਹਨਾ ਵੀ ਕਈ ਵਾਰੀ ਆ ਜਾਂਦਾ ਜੇ ਮੰਗ ਕੇ ਸਰ ਜਾਂਦਾ, ਕਈ ਵਾਰੀ ਐਂ ਹੁੰਦਾ ਯਾਰ ਵੀ ਚੱਲ ਸੰਦ ਆ ਬਣਾ ਲੈਂਦੇ ਹਨਾ। ਇਹ 'ਚ ਅਮੀਰੀ ਗਰੀਬੀ ਦੀ ਕੋਈ ਗੱਲ ਨਹੀਂ ਹੁੰਦੀ, ਠੀਕ ਆ। ਜ਼ਮੀਨ ਦੇ ਹਿਸਾਬ ਨਾਲ ਤਾਂ ਮੈਂ ਉਹ ਤੋਂ ਮੰਨ ਲਓ ਨੀਵੇਂ ਹੀ ਆ, ਪਰ ਆਪਾਂ ਸੰਦ ਦਾ ਤਾਂ ਮੈਂ ਤਾਂ ਲੈ ਸੰਦ ਲੈਣ ਦੀ ਕੋਸ਼ਿਸ਼ ਕਰਦਾ ਹੁੰਦਾ, ਕਿਉਂਕਿ ਸੰਦ ਕਦੇ ਵੀ ਘੱਟ ਜਾਂਦਾ। ਟਰਾਲੀ ਮੈਂ ਇੱਕ ਲੱਖ ਦਸ ਹਜ਼ਾਰ ਦੀ ਬਣਾਈ ਸੀ ਤੇ ਅੱਜ ਉਹ ਵੇਚਣੀ ਹੋਵੇ ਡੇਢ ਲੱਖ ਦੀ ਹੈ, ਠੀਕ ਆ। ਟਰਾਲੀ ਵੀ ਮੈਂ ਪੰਜ ਛੇ ਸਾਲ ਪਹਿਲਾਂ ਬਣਾਈ ਸੀਗੀ, ਕਿਉਂਕਿ ਲੋਹਾ ਕਦੇ ਵੀ ਘਾਟਾ ਨਹੀਂ ਦਿੰਦਾ। ਬਾਕੀ ਜਦੋਂ ਆਪਣਾ ਮੇਨ ਕਿੱਤਾ ਖੇਤੀ ਆ, ਬਾਣੀਆਂ ਨੇ ਹੁਣ ਦੁਕਾਨ 'ਚ ਸਾਰੇ ਚੀਜ਼ਾਂ 'ਚ ਪੂਰੀਆਂ ਹੋਣਗੀਆਂ, ਚੱਲ ਕਦੇ ਸੰਦ ਮਿਲ ਵੀ ਜਾਂਦਾ, ਇੱਕ ਅੱਧੇ ਦਿਨ ਸਰ ਵੀ ਜਾਂਦਾ, ਠੀਕ ਆ। ਵੀ ਯਾਰ ਹੁਣ ਆਪਾਂ ਕਰਦੇ ਹਾਂ ਗੱਲ ਸੰਦ ਦੀ।
ਜੇ ਤਾਂ ਸੰਦ ਸਾਂਝਾ ਲੈਂਦੇ ਆ, ਠੀਕ ਆ, ਫਿਰ ਵੀ ਸਿਆਪੇ ਆ। ਜੇ ਸੰਦ ਇਕੱਲਾ ਲੈਂਦੇ ਆ ਤਾਂ ਤੁਹਾਨੂੰ ਪਤਾ ਮਹਿੰਗਾ ਵਾਲਾ। ਜੇ ਹੁਣ ਸਾਂਝਾ ਲੈ ਲਿਆ, ਠੀਕ ਆ, ਬੰਦੇ ਨੂੰ ਤੁਸੀਂ ਦੇ ਤਾ ਚਲਾ ਆਪਦੇ ਮੂੰਹ ਮਲਾਜੇ ਵਾਲੇ ਨੂੰ, ਤਾਂ ਦੂਜਾ ਪਾਰਟਨਰ ਇਤਰਾਜ਼ ਕਰ ਜਾਂਦਾ ਵੀ ਯਾਰ ਮੈਨੂੰ ਨਹੀਂ ਪੁੱਛਿਆ। ਜੇ ਉਹਨੂੰ ਪੁੱਛਿਆ, ਕਈ ਵਾਰੀ ਉਹਦੀ ਉਹਦੇ ਨਾਲ ਬਣਦੀ ਹੁੰਦੀ। ਜੇ ਤੁਸੀਂ ਜਵਾਬ ਦਿੰਦੇ ਹੋ, ਫਿਰ ਤੁਹਾਡੀ ਲਿਹਾਜ਼ ਵਾਲਾ ਬੰਦਾ ਮੰਨ ਲਓ ਤੜਿੰਗ ਹੋ ਜਾਂਦਾ ਵੀ ਯਾਰ ਮੈਨੂੰ ਜਵਾਬ ਦੇਤਾ, ਜਾਂ ਉਹਨੂੰ ਕਹਿੰਦਾ ਵੀ ਸਾਂਝਾ ਯਾਰ ਉਹਨੂੰ ਪੁੱਛ ਲੈਣਾ, ਉੱਥੇ ਦੀ ਬਣਦੀ ਹੁੰਦੀ। ਅਗਲਾ ਕਹਿੰਦਾ ਜੇ ਦੇਣਾ ਦੇ ਦੇ ਜਾਂ ਜਵਾਬ ਦੇ, ਗੁੱਸਾ ਵੀ ਮੰਨ ਜਾਂਦਾ। ਐਂ ਗੱਲ ਹੋਈ ਸੀ ਪਿਛਲੇ ਸਾਲ, ਆਪਾਂ ਨੂੰ ਲਿਹਾਜ਼ ਵਾਲੇ ਤਵੀਆਂ ਲਿਆਂਦੀ ਰਹਿੰਦੇ, ਤੁਹਾਨੂੰ ਦੱਸਿਆ ਸੌ ਕਿੱਲਾ ਵਾਹੁੰਦੀਆਂ ਨੇ ਇਸ ਸਾਲ। ਪਿਛਲੇ ਸਾਲ ਤਵੀਆਂ ਦੇ ਦਿੱਤੀਆਂ, ਉਹਨੇ ਪਤੰਦਰ ਨੇ ਪੁੱਠੇ ਪੁੱਠੇ ਚੱਕਰਾਂ ਤੇ ਮੋੜਤੀਆਂ ਤੇ ਇਹਦਾ ਮੂਹਰਲੀ ਸਾਫਟ ਖੁੱਲ੍ਹ ਗਈ, ਠੀਕ ਆ। ਇਹਦਾ ਮੈਂ ਸਾਫਟ ਸੂਫਟ ਖੋਲ੍ਹੀ, ਦੋ ਦਿਨ ਮੱਥਾ ਵੀ ਮਾਰਿਆ, ਠੀਕ ਹੈ, ਚਿਕ ਨਟ ਲਿਆਂਦਾ, ਸਾਫਟ ਦੀਆਂ ਚੂੜੀਆਂ ਪਾਈਆਂ, ਖੋਲ੍ਹ ਕੇ ਲਗਾਏ, ਲੱਲਾ ਭਾਬਾ ਕੀਤਾ, ਹਜ਼ਾਰ ਲੱਗ ਗਿਆ। ਤਾਂ ਜਦੋਂ ਪਾਰਟਨਰ ਨੂੰ ਕਿਹਾ, ਉਹ ਕਹਿੰਦਾ ਯਾਰ ਮੰਗ ਵਾਲੇ ਨੇ ਤੋੜੀਆਂ ਨੇ, ਦਿੱਤੀਆਂ ਤਾਂ ਤੂੰ ਸੀ। ਫੇਰ ਦੱਸੋ ਉਹਦਾ ਘਾਟਾ ਕਿਹਨੂੰ ਗਿਆ? ਚਲ ਆਪਾਂ ਐਂ ਨਹੀਂ ਕਹਿੰਦੇ ਵੀ ਹਜ਼ਾਰ ਰੁਪਏ ਕੋਈ ਵੱਡੀ ਗੱਲ ਆ, ਪਰ ਜੇ ਗੱਲ ਅਸੂਲ ਦੀ ਕਰੀਏ ਵੀ ਇੱਕ ਤਾਂ ਆਪਾਂ ਸੰਦ ਮੰਗਵਾ ਦਿੰਦੇ ਹਾਂ, ਫਿਰ ਉਹਦੀ ਕੋਈ ਗੌਰ ਵੀ ਨਹੀਂ ਹੁੰਦੀ ਨਾ, ਠੀਕ ਆ। ਐਸ ਕਿ ਉਸੇ ਬੰਦੇ ਨੂੰ ਮੈਂ ਜਵਾਬ ਦਿੱਤਾ, ਮੈਂ ਕਿਹਾ ਤਵੀਆਂ ਉਹਦੇ ਘਰੇ ਖੜੀਆਂ ਨੇ ਯਾਰ, ਤੇ ਮੈਂ ਕਿਹਾ ਮਾੜਾ ਜਿਹਾ ਉਹਨੂੰ ਪੁੱਛ ਲੈ। ਉਹ ਬੰਦਾ ਗੁੱਸਾ ਕਰ ਗਿਆ ਵੀ ਪਹਿਲਾਂ ਦਿੱਤੀ ਚੀਜ਼ ਦਾ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਚਲੋ ਹੁੰਦੀ ਆ ਸਾਰਿਆਂ ਨੇ ਵੀ ਪਹਿਲਾਂ ਦਿੱਤੀ ਚੀਜ਼ ਦਾ ਵੀ ਗੁਣ ਕੋਈ ਨਹੀਂ, ਠੀਕ ਆ। ਉਹ ਬੰਦੇ ਦੀ ਵੀਡੀਓ ਜਿਹੜਾ ਉਹ ਵੀ ਆਪਣਾ ਮਿੱਤਰ ਪਿਆਰਾ ਆ, ਠੀਕ ਆ, ਆਪਾਂ ਕੋਈ ਉਹਦੀ ਬੇਇੱਜ਼ਤੀ ਕਰਨ ਦੇ ਮਾਰੇ ਨਹੀਂ ਬਣਾਈ। ਜਸਟ ਮੈਂ ਉਹਨੂੰ ਤਾਂ ਉਹ ਮੈਨੂੰ ਕਹਿੰਦਾ ਕਹਿੰਦਾ ਦੋ ਕਨਾਲਾਂ ਮੱਕ ਦੀਆਂ ਵਾਹੁਣੀਆਂ ਤੇਰੀਆਂ ਤਵੀਆਂ। ਮੈਂ ਕਿਹਾ ਲੈ ਜਾ ਯਾਰ, ਖੜੀਆਂ ਸੀ ਘਰੇ ਖੜੀਆਂ ਸੀ, ਮੈਂ ਕਿਹਾ ਲੈ ਜਾ। ਹੱਥ ਨੇ ਜੋ ਚਾਰ ਕੁ ਵਜੇ ਲੈ ਗਿਆ। ਦੂਜੇ ਦਿਨ ਮੈਂ ਉੱਥੇ ਉਹਦਾ ਵਾਹਣ, ਉੱਥੇ ਮੇਰਾ, ਮੈਂ ਉੱਥੇ ਮੋਟਰ ਛੱਡੀ, ਮੱਕੀ ਬੀਜੀ ਸੀ ਚਾਰ ਵਾਲੀ, ਮੈਂ ਰਮਾਉਣ ਗਿਆ ਤਾਂ ਉਹ ਉੱਥੇ ਵਾਹੀ ਜਾਵੇ। ਮੈਂ ਆਖਿਆ ਮੈਂ ਮੇਰਾ ਮੈਨੂੰ ਤਾਂ ਮੈਂ ਕਿਹਾ ਦੋ ਕਨਾਲਾਂ ਕਹਿੰਦਾ ਸੀ, ਮੈਂ ਚੌੜ ਚੌੜ ਚ ਮੈਂ ਕਿਹਾ ਯਾਰ ਵੀਡੀਓ ਬਣਾਉਣੇ ਆ। ਮੈਂ ਉਹਨੂੰ ਖੜਾ ਕੇ ਪਹਿਲਾਂ ਪੁੱਛਿਆ, ਮੈਂ ਮੈਂ ਤੇਰੀ ਵੀਡੀਓ ਬਣਾਉਂਗਾ, ਤੂੰ ਮੈਨੂੰ ਝੂਠ ਬੋਲ ਕੇ ਲਿਆਂਦਾ ਤਵੀਆਂ ਤੇ ਤੂੰ ਕਹਿ ਨਹੀਂ ਵੀ ਹਾਂ ਭਾਈ ਝੂਠ ਬੋਲ ਕੇ ਸੰਦ ਨਹੀਂ ਲਿਆਉਣਾ ਚਾਹੀਦਾ ਹਨਾ। ਤੇ ਕਹਿੰਦਾ ਕੋਈ ਗੱਲ ਨਹੀਂ। ਜਦੋਂ ਮੈਂ ਕੈਮਰਾ ਲੈ ਕੇ ਕੋਲੇ ਹੋ ਗਿਆ ਬਈ, ਉਹਨੇ ਤਾਂ ਬਾਏ ਬਾਏ ਕਰਕੇ ਲੰਘ ਗਿਆ ਉਹ ਤਾਂ, ਠੀਕ ਆ। ਚਲ ਆਪਾਂ ਬੰਦੇ ਦਾ ਮੂੰਹ ਨਹੀਂ ਦਿਖਾਇਆ, ਟਰੈਕਟਰ ਨਹੀਂ ਦਿਖਾਇਆ ਨਾ ਕੋਈ ਵੀ, ਪਰ ਇਹ ਗੱਲ ਹੁੰਦੀ ਹੈ ਯਾਰ ਵੀ ਸੱਚ ਬੋਲਣ ਦੀ। ਹੁਣ ਮੈਨੂੰ ਨਹੀਂ ਕਿਹਾ ਹੁੰਦਾ ਵੀ ਮੈਂ ਅੱਠ ਕਿੱਲੇ ਵਾਹੁਣਾ, ਠੀਕ ਹੈ। ਮਾੜਾ ਜਿਹਾ ਮੈਂ ਆਪਦੇ ਪਾਰਟਨਰ ਜਿਹੜੇ ਤਵੀਆਂ 'ਚ ਹਿੱਸੇਦਾਰ ਉਹਨੂੰ ਕਹਿ ਦਿੰਦਾ ਵੀ ਯਾਰ ਐਂ ਕਰ ਯਾਰ ਇਹਨੂੰ ਤਵੀਆਂ ਦੇਣੀਆਂ ਨੇ ਹਨਾ। ਚਲ ਅਗਲਾ ਕੀ ਪਤਾ ਉਹ ਨਾ ਹੀ ਜਵਾਬ ਦਿੰਦਾ, ਪਰ ਮੈਨੂੰ ਕੋਈ ਉਹ ਨਹੀਂ ਸੀ। ਹੁਣ ਤਵੀਆਂ ਤਵੀਆਂ ਕੋਈ ਨਾ ਕਰੇ, ਚੱਲ ਤਵੀਆਂ ਨਵੀਆਂ ਨੇ, ਜੇ ਕੋਈ ਗੱਲਬਾਤ ਹੋ ਜਾਏ ਅਗਲਾ ਕਹਿੰਦਾ ਵੀ ਤੂੰ ਦਿੱਤੀਆਂ ਸੀ, ਜਾਂ ਅਗਲਾ ਕਹਿੰਦਾ ਵੀ ਫਲਾਨਾ ਬੰਦਾ ਜੇ ਉਹ ਵਗ ਜਾਂਦਾ ਮੌਕੇ 'ਤੇ ਵੀ ਫਲਾਨਾ ਬੰਦਾ ਤਾਂ ਪੰਜ ਕਿੱਲਿਆਂ 'ਚ ਜੋੜੀ ਖੜਾ ਗਾ ਤੇ ਤੂੰ ਕਿਹਨੂੰ ਪੁੱਛ ਕੇ ਤਵੀਆਂ ਦਿੱਤੀਆਂ ਨੇ, ਫਿਰ ਉੱਥੇ ਮੇਰਾ ਸੰਦ ਤਾਂ ਵੰਡਿਆ ਜਾਂਦਾ ਨਾ ਬਈ। ਤੁਸੀਂ ਯਾਰ ਕਮੈਂਟ ਕਰਨ ਲੱਗੇ ਸੋਚਿਆ ਕਰੋ, ਕੋਈ ਕਹਿੰਦਾ ਬਈ ਤੇਰਾ ਮਾਜਨਾ ਨਹੀਂ, ਕੋਈ ਕਹਿੰਦਾ ਬਈ ਮਾਜ ਨਹੀਂ ਆ, ਠੀਕ ਆ। ਜੇ ਦਸ ਵੀਹ ਕਿੱਲਿਆਂ ਕੋਲੇ ਸਾਡੇ ਕੋਲੇ ਤਵੀਆਂ ਨੇ ਤਾਂ ਸੌ ਕਿੱਲਾ ਇਹਨਾਂ ਬਹਿੰਦਾ ਤਾਂ ਉਹ ਮਾਜ ਨਹੀਂ ਆ। ਹਰ ਇੱਕ ਬੰਦੇ ਨੂੰ ਸੰਦ ਦਿੱਤਾ ਵੀ ਨਹੀਂ ਜਾਂਦਾ ਹੁੰਦਾ ਤੇ ਨਾ ਆਪਾਂ ਹਰ ਇੱਕ ਦੇ ਲੈਣ ਜਾਂਦੇ ਆ, ਠੀਕ ਆ। ਬਾਕੀ ਸਟੈਟੀਆਂ ਤੁਸੀਂ ਐਂ ਲਾ ਲਓ ਵੀ ਪਿੰਡਾਂ ਦੇ ਵਿੱਚ ਸਟੈਟੀਆਂ ਕਿਉਂ ਫੇਲ ਹੋਈਆਂ ਨੇ, ਸਟੈਟੀਆਂ ਦੇ ਸੰਦ ਕਿਉਂ ਫੇਲ ਹੋਏ ਬਈ, ਮੰਗਵੇਂ ਸੰਦ ਦੀ ਕੋਈ ਗੌਰ ਨਹੀਂ, ਠੀਕ ਆ। ਮੈਂ ਨਹੀਂ ਕਹਿੰਦਾ ਆਪਾਂ ਮੰਗਣ ਨਹੀਂ ਜਾਂਦੇ ਕਿਸੇ ਦੇ, ਮੈਂ ਕਹਿੰਦਾ ਮੇਰੇ ਕੋਲ ਵੱਟਾਂ ਵਾਲਾ ਜਿੰਦਰਾ ਮੈਂ ਮੰਗ ਕੇ ਲਿਆਉਣਾ, ਪਰ ਬਈ ਆਪਾਂ ਜਿਵੇਂ ਵਾਲੇ ਦੀ ਚੀਜ਼ ਲਿਆਉਣਾ ਧੋ ਕੇ ਸਮਾਰ ਕੇ ਉਵੇਂ ਖੜਾ ਕੇ ਆਉਣੇ ਆ, ਕਿਉਂਕਿ ਪਤਾ ਵੀ ਗਾਹਾਂ ਨੂੰ ਵੀ ਗੱਲ ਕੁਛ ਨਹੀਂ, ਗੱਲ ਘੋਲ ਦਿੰਦੇ ਆ। ਹੈ ਜਿੰਦਰਾ ਹੈ ਕਿੰਨੇ ਦਾ, ਵੀਹ ਵੀਹ ਹਜ਼ਾਰ ਦਾ ਜਿੰਦਰਾ। ਸਾਡੇ ਇੱਕ ਮੁੰਡੇ ਨੇ ਤੇਈ ਹਜ਼ਾਰ ਦਾ ਜਿੰਦਰਾ ਲਿਆਂਦਾ ਸੀ ਤਵਿਆਂ ਵਾਲਾ ਹੁੰਦਾ ਜਿਹੜਾ, ਠੀਕ ਆ। ਕਣਕ ਵੇਲੇ ਉਹਦੀ ਇੰਨੀ ਲੋੜ ਪਈ, ਡੇਢ ਸੌ ਰੁਪਏ ਘੰਟਾ ਲਿਆ ਉਹਨੇ, ਨਹੀਂ ਤਾਂ ਲੋਕ ਦਵਾ ਦਵ ਖੜਾ ਕੇ ਆਉਂਦੇ ਸੀ, ਨਾਲੇ ਪੈਸੇ ਦੇ ਕੇ ਆਉਂਦੇ ਸੀ, ਠੀਕ ਆ। ਤੇ ਤੁਸੀਂ ਊਂ ਪਵਾ ਦੇ ਮੰਗਵਾਂ ਨਹੀਂ ਪਤਾ ਲੱਗਾ ਦੋ ਦਿਨਾਂ ਬਾਅਦ ਛੱਡ ਕੇ ਜਾਵੇ ਕਹਿ ਕੇ ਘੰਟਾ, ਠੀਕ ਆ। ਇਹ ਚੀਜ਼ ਹੋ ਗਈ। ਆਪਾਂ ਵੀ ਇੱਥੇ ਜ਼ਿਮੀਂਦਾਰ ਭਾਈਆਂ ਦੀ ਥੋੜ੍ਹੀ ਜਿਹੀ ਗਲਤੀ ਹੁੰਦੀ ਹੈ, ਨਾ ਤਾਂ ਆਪਾਂ ਮੰਗਵੀਂ ਚੀਜ਼ ਦੀ ਗੌਰ ਕਰਦੇ ਹਾਂ, ਤੇ ਨਾ ਆਪਾਂ ਹਿੱਸੇ ਹਿੱਸਾ ਪਾ ਕੇ ਸੰਦ ਸਾਂਝਾ ਰੱਖ ਸਕਦੇ ਹਾਂ। ਜੇ ਤੁਸੀਂ ਨਾ ਤੁਹਾਡੇ 'ਚ ਨਾ ਕੋਈ ਹੋ ਪੰਜ ਚਾਰ ਸੌ ਦਾ ਘਾਟਾ ਵਾਧਾ ਝੱਲ ਲਓਗੇ ਤਾਂ ਮੰਗਵੇਂ ਸੰਦ ਨੂੰ ਜਦੋਂ ਤੁਸੀਂ ਦੇਤਾ ਤੁਹਾਡਾ ਉਦੋਂ ਫਰਕ ਪੈ ਜੂ। ਜਾਂ ਉਹਨੇ ਗੌਰ ਨਾ ਕੀਤੀ, ਉਹਦੀ ਕੋਈ ਟੁੱਟ ਭੱਜ ਹੋ ਗਈ, ਅਗਲਾ ਉਦੋਂ ਤੁਹਾਨੂੰ ਕਹੂਗਾ। ਮੰਗਵੇਂ ਸੰਦ ਦਾ ਬਈ ਤਵੀਆਂ ਤਾਂ ਚਾਹੇ ਚਾਰ ਘਰਾਂ ਦੀਆਂ ਸਾਂਝੀਆਂ ਹੋਣ, ਠੀਕ ਆ। ਕਿੰਨਾ ਕੁ ਵਾਹਣ ਵਾਹੁਣਾ ਹੁੰਦਾ ਆਪਾਂ, ਐਵਰੇਜ ਆਪਣੇ ਕੋਲ ਛੇ ਛੇ ਕਿੱਲੇ ਵਾਹਣ ਦੇ ਆ, ਠੀਕ ਆ। ਤਵੀਆਂ ਨਾਲ ਤਾਂ ਚਾਹੇ ਪੰਜ ਸੌ ਕਿੱਲਾ ਵਾਹ ਲਓ ਤੁਸੀਂ ਦਸ ਦਿਨਾਂ 'ਚ, ਠੀਕ ਆ। ਆਪਾਂ ਮਾਰ ਵੀ ਇੱਥੇ ਹੀ ਖਾਂਦੇ ਆ ਨਾ। ਅਗਲਾ ਅੱਧੇ ਤਾਂ ਸੰਦ ਹੀ ਨਹੀਂ ਲੈਂਦੇ ਵੀ ਜੇ ਮੰਗ 'ਚ ਜਾਇਆ ਕਰਨਗੇ, ਮੁੜ ਕੇ ਟੁੱਟ ਭੱਜ ਹੋਊਗੀ, ਲੋਟ ਨਹੀਂ ਆਉਣਾ, ਠੀਕ ਹੈ। ਵਿੱਚ ਕਹਿੰਦੇ ਵੀ ਸਾਂਝਾ ਸੰਦ ਲੈਣਾ, ਮੈਂ ਤਾਂ ਕਹਿੰਦਾ ਸਾਂਝਾ ਸੰਦ ਲੈਣਾ ਚਾਹੀਦਾ, ਚਾਹੇ ਚਾਰ ਘਰ ਲੈ ਲਓ। ਚਾਰ ਘਰਾਂ ਨੂੰ ਮੰਗਣ ਵਾਲੇ ਵੀ ਆਪਾਂ ਕਹਿ ਸਕਦੇ ਹਾਂ ਵੀ ਯਾਰ ਚਾਰ ਦਿਨਾਂ ਦਾ ਸਾਂਝਾ ਹੈਗਾ, ਠੀਕ ਹੈ। ਇਕੱਲੇ ਨੂੰ ਸੰਦ ਲੈਣਾ ਪਹਿਲਾਂ ਇਹ ਤਾਂ ਸੋਚੋ ਕਿੰਨਾ ਔਖਾ। ਟਰੈਕਟਰ ਨੂੰ ਛੱਡ ਕੇ ਲਾ ਲਓ ਤੁਸੀਂ, ਸੰਦ ਕਿੰਨੇ ਦੇ ਬਣਦੇ ਆ? ਘੱਟੋ ਘੱਟ ਪੰਜ ਲੱਖ ਦੇ ਸੰਦ ਹੋਣਗੇ ਜੇ ਜ਼ਿਮੀਂਦਾਰ ਨੇ ਸਾਰੇ ਸੰਦ ਬਣਾਉਣੇ ਹੋਣ, ਠੀਕ ਆ। ਵਿੱਚ ਲੋਕ ਕਹੀ ਵੀ ਮੰਗ ਕੇ ਯਾਰ ਉਹਨਾਂ ਦਾ ਵੀ ਰੰਗ ਲਹੀ ਜਾਂਦਾ। ਗੱਲ ਸਿਰਫ ਇੰਨੀ ਸੀ ਵੀ ਜੇ ਆਪਾਂ ਸੰਦ ਲਿਜਾਣਾ ਕੋਈ ਹੈਗੇ ਢਾਈ ਕਿੱਲੇ ਆ, ਠੀਕ ਆ, ਆਪਾਂ ਕਹਿੰਦਾ ਦੋ ਕਿੱਲੇ ਪਾਉਣੇ, ਕੋਈ ਫਰਕ ਨਹੀਂ ਪੈਂਦਾ। ਜੇ ਹੁਣ ਕਨਾਲਾਂ ਦੋ ਕਹਿ ਕੇ ਤੁਸੀਂ ਛੇ ਸੱਤ ਕਿੱਲਿਆਂ 'ਚ ਜੋੜੋਗੇ ਬਈ, ਫੇਰ ਉੱਥੇ ਇਹ ਝੂਠ ਤਾਂ ਮੰਨਦਾ ਨਾ। ਇੱਕ ਤਾਂ ਤੁਸੀਂ ਅਗਲੇ ਨੂੰ ਸੰਦ ਦਿੰਦੇ ਹੋ, ਦੂਜਾ ਬੰਦਾ ਤੁਹਾਨੂੰ ਆਪਾਂ ਇੱਕ ਤਰ੍ਹਾਂ ਦਾ ਫੁੱਦੂ ਹੀ ਕਹਿ ਸਕਦੇ ਹਾਂ ਯਾਰ, ਵੀ ਇਹਨੂੰ ਦੋ ਚਾਰ ਕਨਾਲਾਂ ਕਹਿ ਕੇ ਜਾਂ ਕਿੱਲਾ ਕਹਿ ਕੇ ਲੈ ਜਾਓ ਸੰਦ, ਠੀਕ ਆ, ਆਪਾਂ ਸਾਰੀ ਵਾਹ ਕੇ ਖੜਾਵਾਂਗੇ। ਫਿਰ ਉਹ ਤਾਂ ਤੁਸੀਂ ਫੁੱਦੂ ਲਾਇਆ। ਇੱਕ ਤਾਂ ਚੀਜ਼ ਬੰਦੇ ਨੇ ਤੁਹਾਨੂੰ ਚੀਜ਼ ਦੇਤੀ, ਠੀਕ ਆ, ਪਾਰਟਨਰ ਨੂੰ ਬਿਨਾਂ ਪੁੱਛੇ ਦੇਤੀ। ਇਹ ਚੀਜ਼ਾਂ ਵੀ ਸੋਚਿਆ ਕਰੋ ਯਾਰ। ਮੈਂ ਆਪ ਨੂੰ ਕਮੈਂਟ ਨਾਲ ਕਿਸੇ ਦਾ ਕੋਈ ਨਹੀਂ, ਬਥੇਰਾ ਨੇ ਮੈਨੂੰ ਮਾੜਾ ਕਿਹਾ ਬਈ ਤੂੰ ਵੀਡੀਓ ਪਾ ਕੇ ਤਾਂ ਜਲੂਸ ਕੱਢਦਾ। ਬਈ ਜਲੂਸ ਜਲੂਸ ਵਾਲੀ ਦੇ ਵਿੱਚ ਕੋਈ ਗੱਲ ਹੀ ਨਹੀਂ ਹਨਾ। ਆਪਾਂ ਉਹਨੂੰ ਅੱਜ ਵੀ ਜਵਾਬ ਨਹੀਂ ਦਿੰਦੇ। ਜੇ ਹੁਣ ਮੇਰੇ ਕੋਲ ਤਵੀਆਂ ਲੈਣ ਆ ਜਾਊ, ਮੈਂ ਉਹਨੂੰ ਕਹੂੰ ਜ਼ਰੂਰ ਵੀ ਯਾਰ ਸੱਚ ਸੱਚ ਦੱਸ ਕਿੰਨਾ ਵਾਹਣ ਵਾਹੁਣਾ, ਠੀਕ ਆ। ਪਰ ਜਵਾਬ ਜਿਹੜੇ ਮੂੰਹ ਮਲਾਜੇ ਵਾਲਾ ਬੰਦਾ ਜਾਂ ਆਪਣਾ ਕੋਈ ਲਿਹਾਜ਼ ਮਿੱਤਰ ਵਾਲਾ ਬੰਦਾ, ਉਹਨੂੰ ਆਪਾਂ ਜਵਾਬ ਨਹੀਂ ਦਿੰਦੇ ਹਨਾ। ਹਾਂ, ਇਕੱਲੇ ਦੀ ਚੀਜ਼ ਖੜੀ ਹੈ, ਚਾਹੇ ਦੋ ਦਿਨ ਨਾ ਮੋੜੇ, ਟਰੈਕਟਰ ਖੜਾ, ਟਰਾਲੀ ਖੜੀ ਆ, ਹਲ ਖੜੇ ਆ ਨਾ, ਸੁਹਾਗਾ ਖੜਾ, ਠੀਕ ਹੈ, ਚਾਹੇ ਦੋ ਦਿਨ ਨਾ ਮੋੜੇ, ਲੈ ਜੀ ਯਾਰ ਇਕੱਲੇ ਨੂੰ, ਕਿਉਂਕਿ ਜਦੋਂ ਆਪਣੀ ਚੀਜ਼ ਹੈ ਯਾਰ, ਆਪਣੀ ਚੀਜ਼ ਵਾਲੇ ਤੋਂ ਲਿਆਵਾਂਗੇ, ਜੋ ਵੱਧ ਵਾਲੂ ਘੱਟ ਵਾਲੂ ਤਾਂ ਨਹੀਂ, ਠੀਕ ਹੈ। ਪਰ ਝੂਠ ਬੋਲ ਕੇ ਵੱਧ ਵਾਹਣ ਪਾਉਣਾ ਜਾਂ ਗਾਹਾਂ ਕਿਸੇ ਨੂੰ ਸੰਦ ਪਵਾਉਣਾ, ਠੀਕ ਆ, ਆਹ ਚੀਜ਼ਾਂ 'ਚ ਬਈ ਫਰਕ ਪੈ ਜਾਂਦਾ। ਮੈਂ ਇਸ ਗੱਲ ਦੇ ਮਾਰੇ ਸਿਰਫ ਵੀਡੀਓ ਬਣਾਈ ਸੀ। ਬਾਕੀ ਠੀਕ ਆ, ਕਮੈਂਟ ਕਰਨ ਵਾਲੇ ਤੁਹਾਡੀ ਮਰਜ਼ੀ ਹੈ ਨਾ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਵੀਡੀਓ ਲਾਈਕ ਸ਼ੇਅਰ ਕਰਨੀ। ਪਰ ਮੇਰਾ ਸਿਰਫ ਅੱਜ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਯਾਰ ਖੇਤੀ ਵਾਲੇ ਸੰਦ ਹੋ ਗਏ ਮਹਿੰਗੇ, ਠੀਕ ਆ, ਸੰਦ ਆਪ ਬਣਾਉਣ ਦੀ ਆਪਾਂ ਕੋਸ਼ਿਸ਼ ਕਰੀਏ, ਚਾਹੇ ਚਾਰ ਚਾਰ ਪੰਜ ਪੰਜ ਘਰ ਬਣਾ ਲਈਏ। ਹੁਣ ਰੋਟਾਵੇਟਰ ਲੱਖ ਰੁਪਏ ਦਾ, ਜੇ ਚਾਰ ਘਰ ਬਣਾ ਲਈਏ ਪੱਚੀ ਪੱਚੀ ਹਜ਼ਾਰ ਆਊ। ਕਿੱਲੇ ਹਰ ਇੱਕ ਨੇ ਪੰਜ ਸੱਤ ਕੱਦੂ ਕਰਨੇ ਹੁੰਦੇ ਨੇ। ਆਪਾਂ ਦੋ ਕਿੱਲੇ ਗੇਤੇ ਪਛੇਤੇ ਲਾਉਣੇ, ਮੂੰਗੀ ਬੀਜਣ ਲੱਗ ਗਏ ਨਾ, ਵੀ ਸੰਦ ਡੰਗ ਸਾਰਿਆਂ ਦਾ ਲੈਂਦਾ। ਗੱਲ ਕਰ ਉੱਥੇ ਵਿੱਚ ਬੰਦੇ ਇਹ ਸੋਚ ਲੈਂਦੇ ਵੀ ਆਪਾਂ ਪੰਜਾਹ ਹਜ਼ਾਰ ਰੁਪਏ 'ਚ ਹਿੱਸਾ ਪਾਵਾਂਗੇ ਯਾਰ ਹਨਾ, ਤੇ ਵੀ ਆਪਾਂ ਯਾਰ ਛੱਡ ਪਰੇ ਮੰਗ ਵੀ ਚਲੋ ਰੋਜ਼ ਤਾਂ ਚੀਜ਼ ਆਪਾਂ ਨੂੰ ਦੇਣੀ ਵੀ ਔਖੀ, ਨਾਲੇ ਆਪ ਮੰਗਣ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਨਾ, ਮੰਗਦਾ ਨਾ ਵੀ ਰੋਜ਼ ਤਾਂ ਚੀਜ਼ ਐਂ ਹੁੰਦਾ ਕਿ ਵੀ ਰੋਜ਼ ਚੀਜ਼ ਕਿੱਥੇ ਮੰਗੀ।
ਹੁਣ ਸਾਡੇ ਪਿੰਡ ਸੋਸਾਇਟੀ ਹੈ ਨਹੀਂ, ਖੋਖਰ ਕੇ ਵੀ ਕੇ ਸੰਦ ਨੇ, ਜੇ ਉੱਥੇ ਜਾਵਾਂਗੇ ਆਪਾਂ ਉੱਥੇ ਪੰਜ ਲੀਟਰ ਤੇਲ ਹੀ ਮੱਚ ਜੂ, ਠੀਕ ਆ। ਇਹ ਚੀਜ਼ ਆਪਾਂ ਸੋਚਦੇ ਨਹੀਂ ਰਾਹ 'ਚ ਟਰੈਕ ਦੀ। ਹੁਣ ਟਰੈਕ ਕਿਹੜਾ ਸੜਕਾਂ 'ਤੇ ਦਬਲਣ ਵਾਸਤੇ ਹੁੰਦੇ ਨੇ, ਟੁੱਟੇ ਭੱਜੇ ਰਾਹ ਨੇ, ਉੱਥੋਂ ਸੰਦ ਲਿਆਉਣੇ ਐਡੀ ਦੂਰੋਂ, ਰਾਹ 'ਚ ਟਾਈਮ ਖਰਾਬ ਹੁੰਦਾ, ਉੱਥੇ ਕਿਰਾਇਆ ਕਿੰਨਾ ਪੈ ਜਾਂਦਾ ਆਪਾਂ ਨੂੰ। ਜੇ ਤਾਂ ਵੀਡੀਓ ਨਾ ਅੱਛੀ ਨਾ ਜਰੂਰ ਕਮੈਂਟ ਕਰਕੇ ਦੱਸਿਓ ਯਾਰ ਵੀ ਸੰਦ ਸਾਂਝੇ ਬਣਾਉਣੇ ਚਾਹੀਦੇ ਆ ਸਾਰੇ, ਠੀਕ ਆ। ਆਪਦੇ ਲਾਣੇ ਨਾਲੇ 'ਚ ਬਣਾ ਲਓ, ਲਾਣੇ ਦੇ ਆਪਾਂ ਪੰਜ ਚਾਰ ਘਰ ਤਾਂ ਹੁੰਦੇ ਹੀ ਆ, ਠੀਕ ਆ। ਜਾਂ ਐਂ ਕਰ ਲਓ, ਐਂ ਬਣਾ ਲਓ, ਜੇ ਚੱਲ ਨਹੀਂ ਸਾਂਝਾ ਸੰਦ ਰਹਿੰਦਾ, ਠੀਕ ਹੈ। ਇਹ ਸਿਸਟਮ ਹੋਣਾ ਚਾਹੀਦਾ ਵੀ ਆਹ ਸੰਦ ਯਾਰ ਤੂੰ ਲੈ ਲਾ, ਠੀਕ ਹੈ, ਇੰਨੇ ਕੁ ਦਾ ਦਸ ਵੀਹ ਹਜ਼ਾਰ ਦੀ ਕੋਈ ਗੱਲ ਨਹੀਂ, ਆਹ ਸੰਦ ਮੈਂ ਲੈ ਜਾਣਾ, ਤੂੰ ਮੇਰਾ ਲੈ ਜੀ, ਮੈਂ ਤੇਰਾ ਲੈ ਜੀ, ਟੁੱਟ ਭੱਜੋ ਆਪੋ ਆਪਣੀ, ਵੀ ਇਹ ਤੇਰਾ ਟੁੱਟ ਗਿਆ ਤੂੰ ਲੋਟ ਕਰਾ ਲਈ, ਮੇਰਾ ਟੁੱਟ ਗਿਆ ਮੈਂ, ਇਹ ਵੀ ਐਂ ਵੀ ਹੋ ਸਕਦਾ। ਪਰ ਵੀ ਆਪਣਾ ਉਹੀ ਗੱਲ, ਬਾਣੀਆਂ ਦੇ ਸਾਂਝ ਨਿਭ ਜਾਂਦੇ ਨੇ, ਆਪਣਾ ਜ਼ਿਮੀਂਦਾਰ ਦਾ ਤਾਂ ਕਹਿੰਦੇ ਸਾਂਝ ਨਿਭਦਾ ਨਹੀਂ ਹੁੰਦਾ। ਤਾਂ ਜਿਵੇਂ ਅੱਗੇ ਕਹਿੰਦੇ ਹੁੰਦੇ ਸੀਗੇ, ਬਲਦ ਰੇਹੜੀ ਦੇ ਇੱਕ ਇੱਕ ਟਾਇਰ ਕਰ ਲਿਆ ਸੀਗਾ, ਸਾਂਝੀ ਲਈ ਸੀ ਕਿਸੇ ਨੇ, ਉਹ ਕਹਿੰਦਾ ਮੈਂ ਤਾਂ ਵੇਚਣ ਨਹੀਂ ਦਿੰਦਾ, ਮੈਂ ਤਾਂ ਇੱਕ ਟਾਇਰ ਤੂੰ ਲੈ ਅੱਧੀ ਬਚਾ ਲੂੰ, ਕਹਿੰਦਾ ਉਹ ਤੇ ਵੱਢਣ ਵਾਲੀ ਗੱਲ ਹੋ ਜਾਂਦੀ। ਠੀਕ ਹੈ, ਫਿਰ ਤੋਂ ਦੋਸਤੋ ਦੱਸ ਦਈਏ, ਸਿਰਫ ਆਪਣਾ ਵੀਡੀਓ ਬਣਾਉਣ ਦਾ ਮਤਲਬ ਇਹ ਸੀ, ਸੰਦਾਂ ਬਾਰੇ ਆਪਾਂ ਗੱਲ ਕਰਦੇ ਸੀ ਵੀ ਲੋਹਾ ਮਹਿੰਗਾ ਹੋ ਜਾਂਦਾ ਦਿਨਾਂ ਦਾ, ਸੰਦ ਕਦੇ ਵੀ ਘਾਟਾ ਨਹੀਂ ਦਿੰਦਾ। ਜਿੰਨੇ ਦਾ ਤੁਸੀਂ ਲਾਉਂਗੇ ਯਾਰ ਉਹਨੇ ਦਾ ਕਦੋਂ ਮਰਜ਼ੀ ਵੇਚ ਦਿਓ ਉਹਨੂੰ, ਠੀਕ ਆ। ਉਹਨੇ ਦੇ ਤਾਂ ਉਹ ਚੀਜ਼ਾਂ ਕਬਾੜ 'ਚ। ਹਾਂ, ਹੋਰ ਚੀਜ਼ਾਂ ਨੇ, ਕੰਪਿਊਟਰ ਸਿਸਟਮ ਮਸ਼ੀਨਾਂ ਆ ਗਈਆਂ ਪੰਜ ਪੰਜ ਲੱਖ ਦੀਆਂ ਜਿਹੜੀਆਂ, ਇਹ ਚੀਜ਼ਾਂ ਨਹੀਂ ਕਦੇ ਮੁਨਾਫਾ ਦਿੰਦੀਆਂ। ਜਿਹੜੇ ਆਪਣੇ ਸਿੰਪਲ ਸੋਬਰ ਸੰਦ ਨੇ ਮਿਸਤਰੀਆਂ ਵਾਲੇ, ਸੁਹਾਗਾ ਤਾਂ ਚਲੋ ਘਸ ਜਾਂਦਾ ਹੈਗਾ ਹਨਾ, ਜਿਵੇਂ ਹਲ, ਤਵੀਆਂ, ਜਿੰਦਰਾ, ਟਰਾਲੀ ਹਨਾ, ਇਹ ਚੀਜ਼ਾਂ ਤੁਹਾਨੂੰ ਕਦੇ ਵੀ ਘਾਟਾ ਨਹੀਂ ਦਿੰਦੀਆਂ, ਠੀਕ ਆ।